ਸੋ ਜੀ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲੇ ਆ ਆਪਣਾ ਲੰਗਰ ਵੱਲ, ਚਾਹ ਛਕਣ। ਲਓ ਜੀ, ਬਜ਼ੁਰਗ ਤਾਂ ਚੜ੍ਹਾ ਤੇ ਆਟੋ ਤੇ, ਹੁਣ ਅਸੀਂ ਚੱਲੇ ਆ ਤੁਰ ਕੇ।
ਮੇਰੀ ਗੱਲ ਸੁਣੋ, ਹੁਣ ਪ੍ਰਸ਼ਾਦ ਮਾੜਾ ਮੋਟਾ ਕੋ ਲੈ ਲਗੇ।
ਹਾਂ, ਤੁਸੀਂ ਤਾਂ ਹੀ ਨਹੀਂ ਗਈਆਂ ਆਟੋ ਤੇ ਬਈ। ਹਾਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ ਤੇ ਬਾਹਰ ਦਾ ਨਜ਼ਾਰਾ ਚੈੱਕ ਕਰੋ।
ਬਾਕੀ ਉਹਨੇ ਸਾਰੇ ਖਿਡੌਣੇ ਲੈ ਸਿਰਫ ਆਹ ਨਹੀਂ ਲਿਆਉਣੇ, ਬਾਲਟੀਆਂ ਤੇ
ਅੰਮ੍ਰਿਤਸਰ।
ਤੁਹਾਡੇ ਹੈੱਡਫੋਨ ਚੱਕ ਕੇ ਪਾ ਤੇ ਵਿੱਚ।
ਠੀਕ ਹੈ ਜੀ।
ਤੇਰੇ ਮੈਨੂੰ ਪਤਾ ਹੀ ਨਹੀਂ ਸੀ।
ਲੋ ਵੀ ਬਜ਼ੁਰਗ ਆਪਣੇ ਨੀਚੇ ਬੈਠੇ ਆ ਤੇ ਆਪਾਂ ਬਸ ਬਿਸਤਰੇ ਕਰਤੇ ਇਕੱਠੇ ਜੋਤ ਨੇ ਮਗਰੋਂ, ਕਿਉਂਕਿ ਤਕਦੀਰ ਸੁੱਤੀ ਸੀ, ਸੋ ਇਸ ਕਰਕੇ ਜੋਤ ਨੇ ਨਮਸਕਾਰ ਇੱਥੋਂ ਹੀ ਕਰ ਲਿਆ।
ਕਰਦੀ ਮੈਂ ਚੱਕ ਕੇ ਕਿਵੇਂ ਜਾਂਦੀ ਉਹਨੂੰ ਅੱਗੇ ਨੂੰ।
ਨਹੀਂ, ਔਖਾ ਹੋ ਜਾਣਾ ਸੀ, ਮੱਥਾ ਨਹੀਂ ਟੇਕਣਾ ਸੀਗਾ ਫਿਰ।
ਨਾ ਫਿਰ ਤੁਹਾਡਾ ਟੇਕ ਹੋਣਾ ਸੀ ਤੇ ਨਾ ਮੈਂ ਟੇਕਣਾ ਹੋਣਾ ਸੀ। ਮੈਂ
ਤੇ ਚਲੋ ਜੀ, ਹੁਣ ਆਪਾਂ ਇੱਥੇ ਚੱਲਦੇ ਆਂ, ਪਾਉਣੇ ਰਵਾਨਗੀ।
ਤੇਰੇ ਅੱਜ ਬਾਜੇ ਵਾਲੀ ਟੀਮ ਨੂੰ ਕਿਵੇਂ ਇੱਕੋ ਜਿਹੇ ਸੂਟ।
Matching suit.
ਗੁਰਦੁਆਰੇ।
ਕਿਸੇ ਨੇ ਇਹੀ ਕਹਿ ਦੇਣਾ, ਸਹੀ ਗੱਲ ਆ ਵੀ ਗੁਰਦੁਆਰੇ ਮੈਚਿੰਗ ਕਰਕੇ।
20 ਮਿੰਟ ਮੈਂ ਇਹਨਾਂ ਨਾਲੋਂ ਇੱਥੋਂ ਲੇਟ ਸੀ।
ਕੋਇਨਸੀਡੈਂਸ।
ਠੀਕ ਆ, 20 ਮਿੰਟ ਮੈਂ ਉੱਥੇ ਲੇਟ ਸੀ, ਅੱਧਾ ਘੰਟਾ ਇਹਨਾਂ ਨਾਲੋਂ ਲੇਟ ਜਾ ਕੇ ਲਾਈਨ 'ਚ ਲੱਗਿਆ, ਫੇਰ ਵੀ ਮੈਂ ਪਹਿਲਾਂ ਮੱਥਾ ਟੇਕ ਲਿਆ।
ਫਿਰ ਬੰਦਾ ਚਲਾਕੀ ਨਾਲ ਜਾ ਵੜੇ ਤਾਂ ਫਿਰ ਹੁਣ
ਚਲਾਕੀ ਲੈ 'ਚ ਕਿਹੜੀ ਗੱਲ ਹੈ, ਸਿੰਗਲ ਲਾਈਨ 'ਚ ਤੁਸੀਂ ਲੱਗ ਜਾਂਦੇ।
ਸਾਨੂੰ ਪਤਾ ਨਹੀਂ ਸੀ।
ਸੰਗਤਾਂ ਨਿਹਾਲ ਹੋ ਗਈਆਂ। ਉਹ ਦੋ ਕਿੱਧਰ ਗਏ ਆਪਣੇ, ਮਾਸੀ ਤੇ ਬੀਬੀ?
ਚਾਰ ਜਣੇ ਆ, ਦੋ ਕਾਹਤੋਂ ਆ?
ਤਿੰਨ।
ਬੀਬੀ।
300 ਰੁਪਏ ਦੀ ਆਈਸਕ੍ਰੀਮ ਅਸੀਂ ਉੱਧਰੋਂ ਖਾਧੀ ਸੀ।
300 ਰੁਪਏ ਦਾ ਕੱਲ ਵਿਚਾਰੇ ਗਰੀਬ ਦਾ ਖੁੰਡਾ ਕਰਾ ਕੇ ਆਈਆਂ ਇਹ ਚੰਗਾ। ਆ ਕੇ ਪਤਾ ਕੀ ਕਹਿੰਦੀਆਂ, ਮਿੰਟੋ ਮਿੰਟ ਹੀ ਅੱਧੀ ਅੱਧੀ ਦੇਤੀ ਮੈਨੂੰ। ਅੱਧੀ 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 ਦੇ ਕੇ ਕਿ 300 ਦੀ ਸੀ। ਬਾਈ ਇਹ ਦੋਨੇ ਜ਼ਿਆਦਾ ਸਪੈਸ਼ਲ ਸੀਗੀਆਂ, ਮੈਨੂੰ ਖਵਾਈ ਨਹੀਂ ਆਈਸਕ੍ਰੀਮ। ਹੈਂ? ਭੈਣ ਦਾ ਨਹੀਂ ਚੇਤਾ ਆਇਆ। ਵਾਹ ਵੀਰੇ ਵਾਹ, ਜੂਠੀ ਮੂਠੀ ਦੇ ਕੇ ਕਹਿੰਦੇ ਤੁਸੀਂ ਵੀ ਖਾ ਹੀ ਲਈ। ਬਾਈ ਤਾਂ ਕੱਲਾ ਹੀ ਖਾ ਗਿਆ ਆਪ। ਦਬਾ ਦਬ ਦੋਨੇ ਹੀ ਦੇਣ ਲੱਗ ਪਈਆਂ ਚੰਗੀਆਂ, ਆਹ ਲੈ, ਆਹ ਲੈ। ਮੈਂ ਕਿਹਾ ਖਣੀ ਉਦਾਂ ਸ਼ਰਧਾ ਭਾਵਨਾ ਨਾਲ ਦਿੰਦੀ ਆ। ਆ ਕਿ ਵੱਡੀ ਮਾਸੀ ਖਾ ਨਹੀਂ ਹੋਈ ਸਾਡੇ ਤੋਂ। ਚੰਗੀ ਗੱਲ ਆ ਮੈਂ ਕਿਹਾ।
ਕੀ?
ਵੀ ਫ੍ਰੀ ਵਾਲੇ ਖਾਦਾ, ਤੂੰ ਵੀ ਫ੍ਰੀ।
ਮੈਂ ਤਾਂ ਪੀਤੇ ਨੂੰ ਵੀ ਕਿਹਾ ਸੀ ਪੁੱਛ ਲਾ, ਇਹ ਕਹਿੰਦੀ ਮੰਮੀ ਫਿਰ ਆਪਾਂ ਪਵਾ ਲਿਆਉਣੇ ਆ।
ਹੋਰ
ਮੈਂ ਉਹੀ ਰਹਿ ਗਈਆਂ ਮਾੜਾ ਮੋਟੀਆਂ ਆਪਾਂ ਤਾਂ ਸਾਰਾ
ਮੰਮੀ ਕਹੀ ਸੀ ਦਾਲ ਚੌਲ ਪਵਾ ਲੈਂਦੇ ਆ।
ਮੈਂ ਕਿਹਨੂੰ ਪੁੱਛਿਆ, ਮੈਂ ਕਿਹਾ ਮੈਂ ਸਿੱਲਾਂ ਤੇ ਚੱਲਦੀ ਆ, ਕਹਿ ਤਾਂ ਨਹੀਂ ਖਾਣੇ ਉਹਨੇ।
ਮੈਂ ਕਿਹਾ ਆਇਆ ਹੋਣਾ ਵੀ ਹਜੇ ਪਈ ਹੋਊਗੀ, ਹਜੇ ਇਹਦੀ ਜੇ ਤਾਂ ਉਹ ਚਾਹ ਪਾਣੀ ਵੀ ਨਹੀਂ ਪੀਂਦੀ।
ਹਾਂ, ਮੈਂ ਲੇਟ ਹੀ ਖਾਣੀ ਆ ਵੈਸੇ, ਤਾਂ ਹੀ ਗਿਆ ਸੀ।
ਮੈਂ ਕਿਹੜਾ ਫਿਰ ਮੁੜ ਕੇ ਲਿਆ ਕੇ ਨਹੀਂ ਦੇਣਾ, ਜਿਹੜੀ ਚੀਜ਼ ਮੰਗੀ ਵੀ ਲਿਆ ਦੂੰ। ਇੰਨਾ ਵੀ ਨਾ ਮਾੜਾ ਕਹਿ ਮੈਂ ਕਿ ਥੱਲੇ।
ਪੁੱਤ ਪੁੱਤ ਦੀਆਂ ਸਾਈਡਾਂ ਲੈਂਦੇ ਆ, ਪੁੱਤ ਦੀਆਂ। ਨੋਹਾਂ ਮਾੜੀਆਂ ਆ ਨੋਹਾਂ।
ਦੇਖੀ ਆਹ।
ਅਲੀ ਦੀਦੀ, ਸਾਨੂੰ ਵੀ ਕੋਈ ਖਿਡੌਣਾ ਲੈ, ਅਸੀਂ ਵੀ ਛੋਟੀਆਂ ਹੀ ਆ ਤੇਰੇ ਤੋਂ।
ਮੈਂ ਨਾ ਹੁਣ ਬੋਲ ਨਹੀਂ ਸਕਦੀ ਵਲੌਗ ਦੇ ਵਿੱਚ।
ਕੀ ਬੋਲਣਾ ਚਾਹੁੰਦੀ ਆ?
ਨਹੀਂ, ਇਹੋ ਜਿਹੀ ਤਾਂ ਮਾੜੀ ਜਿਹੀ ਬੋਲ ਹੀ ਦੇਖਦੀ ਜਿਹੜੀ ਕੋਈ ਦਿਲੋਂ ਆਵੇ ਤਾਂ।
ਛੋਟੀ ਭਰਜਾਈ, ਛੋਟੀ ਭਰਜਾਈ ਆ ਤੇਰੀ ਮੈਂ ਅਕਸਰ ਨੂੰ। ਉਹ ਛੋਟੀ ਦੀਦੀ ਆ, ਦੀਦੀ ਨੂੰ ਲੈ ਕੇ ਦੇ ਕਿਚਨ ਸੈੱਟ।
ਇੱਕ ਆਈਸਕ੍ਰੀਮ ਵਾਲਾ ਸੈੱਟ ਵੀ ਸੀਗਾ ਪਹਿਲਾਂ, ਅਸੀਂ ਉਹ ਲਿਆ ਸੀਗਾ। ਹਾਂ, ਪਹਿਲਾਂ ਉਹ ਲਿਆ ਸੀ, ਫਿਰ ਵੀ ਆਹ ਦੋਨਾਂ ਨੇ ਇੱਕੋ ਜਿਹੀ ਲੈ ਲਈ।
ਬਹੁਤ ਸਮਾਨ ਇੱਕੋ ਜਿਹਾ ਪਰ ਪਾਉਂਦੀਆਂ ਨਹੀਂ ਇਕੱਠੀਆਂ।
ਇਹ ਪਤਾ ਕੀ ਆ, ਬਾਲਟੀ 'ਚ ਪਾਣੀ।
ਠੀਕ ਆ, ਠੀਕ ਆ।
ਲੋ ਵੀ, ਆਪਾਂ ਰੁਕੇ ਸੀਗੇ ਹਰੀਕੇ ਪੱਤਣ ਹਵੇਲੀ ਤੇ। ਇਹਨਾਂ ਦਾ ਫੂਡ ਵੈਸੇ ਵਧੀਆ ਹੁੰਦਾ। ਇਸ ਰੋਡ ਤੇ ਮੈਨੂੰ ਇੱਕੋ ਹੀ ਢਾਬਾ ਵਧੀਆ ਲੱਗਦਾ, ਆਹ ਵਾਲੀ ਹਵੇਲੀ, ਸਰਤਾਜ ਹਵੇਲੀ, ਕਿਉਂਕਿ ਇਹਨਾਂ ਦਾ ਫੂਡ ਸਾਰੇ ਢਾਬਿਆਂ ਨਾਲੋਂ ਵਧੀਆ ਹੈ, ਰੋਟੀ ਪਾਣੀ ਖਾਣ ਨੂੰ ਵਧੀਆ, ਤੇ ਦੂਜੇ ਨੰਬਰ ਤੇ ਆਪਣਾ ਪਰੌਂਠੇ ਵਗੈਰਾ ਤੇ ਸਾਫ ਸਫਾਈ ਵਧੀਆ ਹੁੰਦੀ ਆ। ਇਹਨਾਂ ਦੇ ਬਫੇ ਵੀ ਸਿਸਟਮ ਵੀ ਚੱਲਦਾ ਆ, ਕਿਉਂਕਿ ਜਿੰਨੇ ਵਾਰੀ ਵੀ ਅਸੀਂ ਰੁਕੇ ਆ, ਇੱਥੇ ਰੁਕਦੇ ਆ। ਇੱਕ ਦੋ ਵਾਰੀ ਹੋਰ ਥਾਂ ਰੁਕ ਕੇ ਦੇਖਿਆ, ਬਟ ਇੰਨਾ ਖਾਸ ਹੈ ਨਹੀਂ ਗਾ ਇਸ ਰੋਡ ਤੇ ਢਾਬਾ ਕੋਈ ਹੋਰ ਵੀ ਵਧੀਆ ਫੈਮਿਲੀ ਵਾਲਾ ਤੇ ਫੂਡ ਟੇਸਟੀ, ਕਿਉਂਕਿ ਇਹਨਾਂ ਦੇ ਪਰੌਂਠੇ ਵਗੈਰਾ ਵੀ ਵਧੀਆ ਹੁੰਦੇ ਆ। ਤੇ ਹੁਣ ਆਪਾਂ ਜਿਹੜਾ ਬਸ ਸਿੱਧੇ ਬਾਅਦ ਸਿੱਧੇ ਘਰੇ ਜਾਣਾ। ਰੁਕੇ ਅਸੀਂ ਤਾਂ ਸੀਗੇ ਕਿਉਂਕਿ ਜੋਤ ਤੁਹਾਨੂੰ ਪਤਾ ਵੀ ਸਾਡੇ ਨਾਲ ਗਈ ਨਹੀਂ ਸੀ, ਤੇ ਇੱਕ ਮੰਮੀ ਕੋਟਲੀ ਵਾਲੀ ਨੇ ਕੁਝ ਖਾਦਾ ਨਹੀਂ ਸੀਗਾ, ਉਹਨਾਂ ਨੇ ਇਕੱਲੀ ਚਾਹ ਹੀ ਪੀਤੀ ਸੀਗੀ। ਤੇ ਫਿਰ ਮੈਂ ਕਿਹਾ ਚਲੋ ਸੱਸ ਨੂੰਹ ਨੂੰ ਇੱਥੇ ਕੁਛ ਨਾ ਕੁਛ ਖਵਾ ਦਈਏ, ਮੁੜ ਕੇ ਐਵੇਂ ਭੁੱਖ ਲੱਗੂਗੀ। 11 ਵੱਜ ਗਏ, 10:15 ਵਜੇ ਰੁਕੇ ਸੀ ਇੱਥੇ ਅੱਗੇ 10:30। ਤੇ ਹੁਣ ਜਿਹੜਾ ਆਪਾਂ ਅੱਗੇ ਚੱਲਦੇ ਹਾਂ ਘਰ ਨੂੰ, ਤੇ ਮੈਂ ਲੈ ਕੇ ਆਇਆ ਖੋਪੇ ਵਾਲੇ ਦੋ ਪੈਕਟ। ਇਹ ਨਹੀਂ ਚਾਂਸ ਹੈਗਾ, ਇਹ ਨਹੀਂ ਮਿਲਦਾ ਕਿਸੇ ਵੀ ਚਾਂਸ ਦੇ ਵਿੱਚ।
ਵਲੌਗ ਬਣਾਈ ਜਾਂਦਾ ਮਹਿਕਦੀਪ ਕੱਲਾ। ਹੁਣ ਮੈਨੂੰ ਆ ਲੈਣ ਦਿਓ ਪਿੱਛੇ, ਇੱਕ ਜਣੀ ਮੂਹਰੇ ਬਹਿ ਜਾਓ। ਚਲੋ ਮਨਦੀਪ ਕੌਰ ਜੀ।
ਜਾ।
ਆ ਜਾ।
ਦਾਦੂ ਜੀ ਖੋਲਣਗੇ, ਦਾਦੂ ਜੀ ਖੋਲਣਗੇ। ਦਾਦੂ ਜੀ ਖੋਲ ਦੋ। ਜਾ। ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਕਿੰਨੀ ਠੰਡੀ ਠੰਡੀ ਹਵਾ ਚੱਲਦੀ ਹੈ।
ਉਹ ਵੀ ਪਹੁੰਚ ਗਏ ਘਰੇ। ਬਾਈ ਵਰਗੇ ਸਾਡੇ ਨਾਲੋਂ ਪਹਿਲਾਂ ਆ ਗਏ ਸੀ, ਕਿਉਂਕਿ ਤਾਜੂ ਦੀ, ਅਸਲ 'ਚ ਅਸੀਂ ਤਕਦੀਰ ਦੀ ਬੋਤਲ ਕੱਲ੍ਹ ਭੁੱਲ ਗਏ ਸੀਗੇ ਲਿਜਾਣੀ, ਤੇ ਤਾਜੂ ਦੀ ਬੋਤਲ ਲੈ ਕੇ ਗਏ ਸੀ ਤਕਦੀਰ ਨੂੰ ਦੁੱਧ ਪਿਆਉਣ ਵਾਸਤੇ, ਤੇ ਤਾਜੂ ਨੇ ਮਗਰੋਂ ਦੁੱਧ ਨਹੀਂ ਪੀਤਾ ਤੇ ਤਾਜੂ ਦੀ ਬੋਤਲ ਗੱਡੀ 'ਚ ਰਹਿ ਗਈ। ਵੀਰਪਾਲ ਹੋਰਾਂ ਨੂੰ ਉਤਾਰਨ ਮਗਰੋਂ। ਠੀਕ ਆ, ਚੱਕ ਲੈਂਦੇ। ਤੇ ਫੇਰ ਬਾਈ ਵਰਗੇ ਆ ਗਏ ਸੀ ਘਰ ਨੂੰ ਤੇ ਅਸੀਂ ਬਸ 10 ਕੁ ਮਿੰਟ ਪਿੱਛੇ ਹੋ ਗਏ, ਕਿਉਂਕਿ ਫੜਾ ਕੇ ਆਉਣੀ ਸੀ ਬੋਤਲ। ਤੇ ਬਾਕੀ ਬਈ ਵਧੀਆ, ਮਹਾਰਾਜ ਨੇ ਕਿਰਪਾ ਕੀਤੀ, ਸੁੱਖ ਲਾਏ ਤੇ ਚਲੋ ਐਂ ਹੁੰਦਾ ਹਨਾ। ਤੇ ਮੀਂਹ ਆਪਣੇ ਵੀ ਬਹੁਤ ਪਿਆ ਬਈ, ਦੱਸੀ ਜਾਂਦੀ ਧਰਤੀ ਤੇ ਮੀਂਹ ਚੰਗਾ ਹੀ ਪਿਆ ਰਾਤ। ਚਲੋ ਹੁਣ ਬਾਈ ਵਰਗਿਆਂ ਨੂੰ ਪਿਆਈਏ ਚਾਹ ਪਾਣੀ ਹਨਾ। ਲਓ ਜੀ, ਘਰ ਪਹੁੰਚਦਿਆਂ ਹੀ ਸੰਸਕਾਰੀ ਬਹੂ ਰਸੋਈ ਮੇਂ ਪਹੁੰਚ ਗਈ।
रसोई में कौन था?
ਚਾਹ ਬਣੀ ਜਾਂਦੀ ਇੱਧਰ ਤੇ ਮਾਸੜ ਦਾ ਤਾਂ ਸਿਰ ਦੁਖਣ ਲੱਗ ਗਿਆ, ਕਿਉਂਕਿ ਮਾਸੜ ਜੀ ਉਹਨਾਂ ਨੇ ਕਹਿੰਦੇ ਵੀ ਇੰਨਾ ਲਗਾਤਾਰ ਅਸੀਂ ਸਫ਼ਰ ਕਰਦੇ ਨਹੀਂਗੇ ਤੇ ਵਾਹਵਾ ਲੰਮਾ ਸਫ਼ਰ ਹੀ ਹੋ ਗਿਆ, ਤੇ ਉਹਦੇ ਕਰਕੇ ਫਿਰ ਹੁਣ ਮਾਸੜ ਜੀ ਨੂੰ ਗੋਲੀ ਦਿੱਤੀ ਆ ਤੇ ਹੁਣ ਕੇਰਾਂ ਪਏ ਰੈਸਟ ਕਰਦੇ ਆ।
ਚੁੱਕਦਾ ਰੈਸਟ ਕਰਨ।
ਮਾਸੀ ਵਰਗੇ ਵੀ ਰੈਸਟ ਕਰੀ ਜਾਂਦੇ ਆ ਤੇ ਜੋਤ ਕਹਿੰਦੀ ਵੀ ਚਲੋ ਦੁਪਹਿਰ ਹੋਈ ਆ, ਦੁਪਹਿਰ ਦਾ ਖਾਣਾ ਬਣਾ ਲਈਏ।
ਨਾਲੇ ਲਾਲੀ ਨੂੰ ਪੈਕ ਕਰ ਦਾਂਗੇ ਨਾਲ। ਜਾ ਕੇ ਕਿੱਥੇ ਬਣਾਉਣਗੇ ਸਬਜ਼ੀ?
ਐਂ ਸੋਚਦੀ ਹੈ ਭਰਜਾਈ, ਕਹਿੰਦੀ ਜਾ ਕੇ ਕਿੱਥੇ ਬਣਾਊਗੀ ਵਿਚਾਰੀ।
ਥੱਕੇ ਵਾ ਸਾਰੇ। ਆ ਮਾਸੀ ਦੀ ਆ ਚਾਹ ਫਿੱਕੀ ਆ, ਬਾਕੀ ਸਾਰਿਆਂ ਦੀ।
ਚਲੋ। ਤੇ ਬਾਕੀ ਬਈ ਬਾਪੂ ਵਰਗਿਆਂ ਨੇ ਤਾਂ ਘਰੇ ਮਗਰ ਐ ਸਮਾਨ ਸਾਂਭਿਆ ਹੋਇਆ। ਕੱਲੇ ਕੈਂਪਰਾਂ ਤੋਂ ਪਤਾ ਲੱਗਦਾ ਵੀ ਆਪਣੇ ਘਰੇ ਕੱਲ੍ਹ ਪਾਠ ਦਾ ਭੋਗ ਸੀਗਾ, ਤੇ ਨਹੀਂ ਸਾਰਾ ਸਮਾਨ ਐ A to Z ਸਾਂਭਿਆ ਪਿਆ ਰਾਣੀ ਵਰਗਿਆਂ ਨੇ, ਵੀ ਪਤਾ ਹੀ ਨਹੀਂ ਲੱਗਿਆ ਵੀ ਦੂਜਾ ਵੀ ਘਰੇ ਕੱਲ੍ਹ ਪ੍ਰੋਗਰਾਮ ਸੀਗਾ।
ਹਾਂ ਵੀ ਬਹੁਤ ਸ਼ਾਬਾਸ਼ ਆ।
ਗੱਦੇ ਗੁੱਦੇ ਸਾਰਾ, ਸੋਫੇ ਵਗੈਰਾ ਅੰਦਰ ਲਾ, ਬੈੱਡ ਅੰਦਰ ਲਾ, ਹਨਾ। ਉਹ ਵੀ ਆ ਗਈ ਰਾਣੀ ਵੀ ਆ ਗਈ ਕਿ ਨਹੀਂ ਆ ਗਈ? ਸਤਿ ਸ੍ਰੀ ਅਕਾਲ ਭਾਈ। ਮਾਸੀ ਦੀ ਜੁੱਤੀ ਰਹਿ ਗਈ ਸੀ ਜਿੱਦੇ ਲਾਲੀ ਨੂੰ ਲੈਣ ਆਏ ਸੀ ਪਹਿਲੀ ਵਾਰੀ।
ਹਾਂ, ਮਾਸੀ ਦੀ ਸੱਸ ਨੂੰ ਯਾਦ ਸੀ, ਮਤਲਬ ਦਾਦੀ ਸੱਸ ਨੂੰ ਯਾਦ ਸੀ, ਮਾਸੀ ਤਾਂ ਭੁੱਲ ਗਈ ਸੀ।
ਚਲੋ ਮਿਲ ਗਈ।
4 ਵੱਜ ਗਏ ਤੇ ਸੋਚਿਆ ਸੀ ਵੀ ਰੈਸਟ ਕਰਾਂਗੇ, ਬਟ ਤੁਹਾਨੂੰ ਪਤਾ ਵੀ ਰੈਸਟ
ਕਰਮਾਂ ਚ ਹੈ ਨਹੀਂ।
ਕਿੱਥੇ ਹੁੰਦੀ ਆ। ਚਲੋ ਕੋਈ ਗੱਲ ਨਹੀਂ, ਆਪਾਂ ਜਾਣਾ ਹੁਣ ਜੈਤੋ। ਜੈਤੋ ਐ ਜਾਣਾ ਕਿਉਂਕਿ ਇੱਕ ਦੋ ਕੰਮ ਆ ਤੇ ਉਹ ਜ਼ਰੂਰੀ ਆ, ਕਰੇ ਬਿਨਾ ਸਰਨਾ ਨਹੀਂ।
ਹਾਏ ਰੱਬਾ।
ਤੇ ਹੁਣ ਆਪਾਂ ਜਿਹੜਾ ਚੱਲੇ ਜੈਤੋ ਨੂੰ, ਤੇ ਨੂਰੀ ਤੇ ਰਾਣੀ ਕਿਵੇਂ ਖੜੇ ਆ,
ਆ ਕੇ ਫਿਰ ਡਿਸਕਸ ਕਰਦੇ ਆ ਕੋਈ ਗੱਲਬਾਤ।
ਕਿਵੇਂ ਆ, ਕਿਵੇਂ ਇੱਥੇ ਖੜੇ ਆ?
ਅਰੇ ਮੈਂ ਚੱਲ ਕੈਂਪਰ ਖਾਲੀ, ਮੈਂ ਕਿਤੇ ਜੰਮ ਜਾਂਦੇ ਨੇ।
ਮੀ ਮਿੱਟੀ ਮੀ ਸੋ ਜਾ।
ਤੇ ਮੈਂ ਤੁਹਾਨੂੰ ਦੱਸਾਂ ਵੀ ਬਈ ਕੱਲ ਵਾਲਾ ਜਿਹੜਾ ਵਲੌਗ ਆ ਉਹ ਆਪਾਂ ਪਾਇਆ ਅੱਜ ਵੀ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ ਅਸੀਂ ਜਾ ਕੇ ਆਏ ਆ, ਤੇ ਉਹਦੇ ਤੇ ਬੜੇ ਕਮੈਂਟ ਆ ਰਹੇ। ਇੱਕ ਤਾਂ ਉਹਦਾ ਐਡਰੈਸ ਪੁੱਛਿਆ ਜਾ ਰਿਹਾ ਕਈ ਵੀਰਾਂ ਸੱਜਣਾ ਵੱਲੋਂ। ਐਡਰੈਸ ਬਾਈ ਜੀ ਹੈਗਾ ਝਬਾਲ। ਝਬਾਲ ਤੁਸੀਂ ਮੈਪ ਦੇ ਵਿੱਚ ਸਰਚ ਕਰੋਗੇ ਬੀਬੀ ਵੀਰੋ ਜੀ ਗੁਰਦੁਆਰਾ ਤਾਂ ਤੁਹਾਨੂੰ ਲੋਕੇਸ਼ਨ ਆਟੋਮੈਟਿਕਲੀ ਆ ਜਾਣੀ ਆ। ਝਬਾਲ ਤਰਨਤਾਰਨ ਤੋਂ ਅਟਾਰੀ ਬਾਰਡਰ ਨੂੰ ਜਿਹੜਾ ਰੋਡ ਜਾਂਦਾ ਆ ਉਹਦੇ ਤੇ 15 ਕੁ ਕਿਲੋਮੀਟਰ ਸਾਈਡ ਨੂੰ ਪੈਂਦਾ ਆ। ਤੇ ਉੱਥੋਂ ਮਤਲਬ ਵੀ ਨੈੱਟ ਤੋਂ ਸਰਚ ਕਰ ਲਓ, ਜਿੱਥੋਂ ਵੀ ਕਿਤੋਂ ਦੂਰੋਂ ਨੇੜੋਂ ਤੁਸੀਂ ਜਾਣਾ ਤੇ ਉਹ ਮੈਪ ਤੁਹਾਨੂੰ ਆਟੋਮੈਟਿਕਲੀ ਉੱਥੇ ਲੈ ਜਾਊਗਾ। ਤੇ ਉੱਥੇ ਜਾ ਕੇ ਲੋਕਲ ਤੁਸੀਂ ਪੁੱਛ ਵੀ ਸਕਦੇ ਹੋ ਵੀ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ ਜਾਣਾ ਹਨਾ, ਤੇ ਤੁਹਾਨੂੰ ਉੱਥੇ ਲੋਕਲ ਵੀ ਦੱਸ ਦੇਣਗੇ, ਤੇ ਬਾਕੀ ਨੈੱਟ ਤੇ ਨਿਕਲ ਹੀ ਆਉਣਾ। ਤੇ ਦੂਜੇ ਨੰਬਰ ਤੇ ਇਹ ਸੀਗਾ ਵੀ ਇੱਕ ਹੋਰ ਕੁਐਸਚਨ ਪੁੱਛਿਆ ਸੀ ਨਾ,
ਵੀ ਉੱਥੇ ਚੜਾਉਂਦੇ ਕੀ ਆ?
ਹਾਂ ਵੀ ਚੜਾਉਂਦੇ ਕੀ ਆ ਉਹ ਬਾਈ ਜੀ। ਉੱਥੇ ਇਹ ਆ ਵੀ ਵੈਸੇ ਤਾਂ ਜਿਹੜੀ ਮਤਲਬ ਵੀ ਆਪਦੀ ਇੱਛਾ ਆ ਹਨਾ, ਕੁਛ ਵੀ ਮਤਲਬ ਜੇ ਕਿਸੇ ਦਾ ਹਨਾ ਵੀ ਉਹ ਆ ਤਾਂ ਉਹ ਆ, ਬਟ ਜ਼ਿਆਦਾਤਰ ਉੱਥੇ ਜਿਹੜਾ ਆ ਵੀ ਇੱਕ ਸੂਟ ਤੇ ਇੱਕ ਨਾਲ ਕੁੜਤਾ ਪਜਾਮਾ ਜਿਹੜਾ ਆ ਵੀ ਉੱਥੇ ਚੜਾ ਕੇ ਆਉਂਦੇ, ਸਾਰੇ ਆਉਂਦੇ ਜਿਹੜੇ ਮਤਲਬ ਜਿਹੜੀ ਮਤਲਬ ਬੀਬੀ ਵੀਰੋ ਜੀ ਦੇ ਨਾਮ ਤੇ ਹਨਾ ਚੜ੍ਹਦਾ।
ਆਪਦੀ ਇੱਛਾ ਆ ਵੀ ਕੋਈ ਇਦਾਂ ਨਹੀਂ ਹੈਗਾ ਵੀ ਸਪੈਸੀਫਿਕ ਜੀ ਚੜਾ ਕੇ ਆਉਂਦੇ ਆ ਬੀਬੀ ਵੀਰੋ ਦੇ ਨਾਮ ਤੇ।
ਤੇ ਬਾਕੀ ਸ਼ਰਧਾ ਅਨੁਸਾਰ ਕਿਉਂਕਿ ਉੱਥੇ ਕਾਰ ਸੇਵਾ ਚੱਲੀ ਜਾਂਦੀ ਆ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ ਬਣੀ ਜਾਂਦੀ ਨਾਲ ਹਨਾ ਵੱਡੀ, ਤੇ ਉਹ ਤੁਸੀਂ ਆਪਦੀ ਸ਼ਰਧਾ ਅਨੁਸਾਰ ਜੋ ਵੀ ਹਨਾ।
ਤੇ ਇੱਕ ਗੱਲ ਵੀ ਕੱਲ ਜਿਹੜੇ ਉੱਥੇ ਬਾਬਾ ਜੀ ਅਰਦਾਸ ਕਰਦੇ ਸੀਗੇ, ਉਹ ਵੀ ਹੈਰਾਨ ਹੋ ਗਏ ਇਹ ਗੱਲ ਸੁਣ ਕੇ, ਕਿਉਂਕਿ ਪਹਿਲਾਂ ਸਤੰਬਰ ਚ ਗਿਆ ਸੀਗਾ ਬੇਅੰਤ ਵੀਰਾ।
ਹਾਂ
ਸਤੰਬਰ ਚ ਬੀਬੀ ਵੀਰੋ ਦੇ ਬਾਈ ਮੱਥਾ ਟੇਕ ਅਚਾਨਕ ਹੀ ਬਾਈ ਵੀ ਏਦਾਂ ਅਚਾਨਕ ਬਾਈ ਕਹਿੰਦਾ ਵੀ ਆਈ ਮੈਂ ਬੈਠਾ ਬੈਠਾ ਮੇਰੇ ਦਿਮਾਗ 'ਚ ਆਇਆ ਵੀ ਅੱਜ ਮੈਂ ਮੱਥਾ ਟੇਕ ਕੇ ਆਉਣਾ ਬੀਬੀ ਵੀਰੋ ਜੀ ਦੇ।
ਹਾਂ, ਵੀ ਨਾ ਅੰਮ੍ਰਿਤਸਰ ਕੰਨੀ ਗਏ ਸੀਗੇ, ਨਾਲ ਦੇ ਕਹਿੰਦੇ ਵੀ ਚਲੋ ਆਪਾਂ ਉੱਥੇ ਮੱਥਾ ਟੇਕ ਕੇ ਆਉਣੇ ਹਨਾ।
ਹਾਂ, ਵੀ ਉੱਧਰ ਮੈਂ ਮੱਥਾ ਨਾ ਟੇਕ ਕੇ ਆ ਗਿਆ ਉੱਥੇ, ਚਲੋ ਜੀ। ਉਸ ਤੋਂ ਬਾਅਦ ਜਨਵਰੀ 'ਚ ਗਏ ਆ ਅਸੀਂ।
ਤੇ ਹਾਂ।
ਜਨਵਰੀ ਦੇ ਵਿੱਚ ਅਸੀਂ ਸਾਨੂੰ ਤਾਂ ਆਂਟੀ ਨੇ ਦੱਸਿਆ ਸੀਗਾ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦਿਲਖੁਸ਼ ਦੀ ਮੰਮੀ ਹੋਣਾਂ ਨੇ ਆਪਾਂ ਨੂੰ ਦੱਸਿਆ ਸੀਗਾ, ਉਹਨਾਂ ਨੇ ਕੋਈ ਵੀਡੀਓ ਵਗੈਰਾ ਦੇਖੀ ਸੀਗੀ ਵੀ ਉੱਥੇ ਇਦਾਂ ਹੁੰਦਾ, ਤੇ ਅਸੀਂ ਕਿਹਾ ਚਲੋ ਆਪਾਂ ਮੱਥਾ ਟੇਕ ਆਉਂਦੇ ਆ ਹਨਾ।
ਹੂੰ
ਚਲੋ ਜੀ ਆਪਾਂ ਮੱਥਾ ਟੇਕ ਆਏ ਤੇ ਆਪਾਂ ਬਾਈ ਹੁਣਾਂ ਨੂੰ ਦੱਸਿਆ ਵੀ ਏਦਾਂ ਕਰਕੇ ਵੀ ਆਪਾਂ ਪਾਠ ਦਾ ਕਿਹਾ ਸੀ ਵੀ ਆਪਾਂ ਘਰੇ ਪਾਠ ਕਰਾ ਦਾਂਗੇ, ਸਹਿਜ ਪਾਠ, ਫਿਰ ਬਾਈ ਦਾ ਤੇ ਮਨਦੀਪ ਦਾ ਮੱਥਾ ਟਿਕਾ ਲਿਆਵਾਂਗੇ ਵਿਆਹ ਤੋਂ ਬਾਅਦ।
ਹਾਂ ਬਿਲਕੁਲ।
ਤੇ ਮਨਦੀਪ ਨੇ ਜਦੋਂ ਬਾਈ ਨੂੰ ਦੱਸਿਆ ਤੇ ਬਾਈ ਨੇ ਮੋਹਰੇ ਮਨਦੀਪ ਨੂੰ ਦੱਸਿਆ ਵੀ ਮੈਂ ਵੀ ਜਾ ਕੇ ਆਇਆ, ਵੀ ਬੀਬੀ ਵੀਰੋ ਜੀ ਦੇ ਮੈਂ ਵੀ ਮੱਥਾ ਟੇਕ ਕੇ ਆਇਆ।
ਹਾਂ ਹਾਂ
ਤੇ ਕੱਲ ਜਦੋਂ ਅਸੀਂ ਗਏ ਉੱਥੇ ਤੇ ਬਾਬਾ ਜੀ ਨੇ ਸਾਨੂੰ ਪੁੱਛਿਆ ਵੀ ਕੁੜੀ ਵਾਲੇ ਆਏ ਸੀ ਜਾਂ ਤੁਸੀਂ ਮੁੰਡੇ ਵਾਲੇ ਆਏ ਸੀ?
ਜਮਾਂ
ਤੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਕੁੜੀ ਵੀ ਆਈ ਸੀ ਤੇ ਮੁੰਡਾ ਵੀ ਆਇਆ ਸੀ, ਕਹਿੰਦੇ ਇਕੱਠੇ ਆਏ ਸੀ? ਅਸੀਂ ਕਿਹਾ ਨਹੀਂ ਨਹੀਂ ਇਕੱਠੇ ਨਹੀਂ ਆਏ, ਵੀ ਪਹਿਲਾਂ ਬਾਈ ਆਏ ਅਲੱਗ, ਫਿਰ ਸਾਡਾ ਪਰਿਵਾਰ ਆਇਆ ਅਲੱਗ, ਬਾਅਦ ਚ ਹੋਇਆ ਰਿਸ਼ਤਾ।
ਅਲੱਗ ਅਲੱਗ। ਹਾਂ ਵੀ ਰਿਸ਼ਤਾ ਬਾਅਦ ਚ ਹੋਇਆ।
ਤੇ ਉਹ ਵੀ ਹੈਰਾਨ ਹੋ ਗਏ, ਉਹ ਕਹਿੰਦੇ ਵੀ ਇਹ ਵੀ ਜਿਹੜਾ ਐਦਾਂ ਹੋਇਆ ਵੀ ਨਹੀਂ ਤਾਂ ਜਾਂ ਤਾਂ ਇਕੱਲੀ ਮੁੰਡਾ ਹੀ ਆਇਆ ਹੁੰਦਾ ਤੇ ਜਾਂ ਇਕੱਲੀ ਕੁੜੀ ਆਈ ਹੁੰਦੀ ਆ, ਵੀ ਅਸੀਂ ਪਹਿਲੀ ਵਾਰ ਏਦਾਂ ਦੇਖਿਆ ਵੀ ਕੁੜੀ ਵੀ ਆਈ ਤੇ ਮੁੰਡਾ ਵੀ ਆਇਆ, ਉਹ ਵੀ ਅਲੱਗ-ਅਲੱਗ ਆਏ ਤੇ ਉਦੋਂ ਬਾਅਦ ਇਹਨਾਂ ਦੇ ਸੰਜੋਗ ਜੁੜੇ ਆ। ਤੇ ਵਾਹਿਗੁਰੂ ਅੱਗੇ ਉਹਨਾਂ ਨੇ ਵੀ ਅਰਦਾਸ ਕੀਤੀ ਵੀ ਮਤਲਬ ਬਹੁਤ ਏਦਾਂ ਉਹ ਖੁਸ਼ ਹੋਏ।
ਹਾਂ ਵੀ ਉਹ ਕਹਿੰਦੇ ਵੀ ਕੋਈ ਅੱਜ ਤੱਕ ਵੀ ਇਦਾਂ ਨਹੀਂ ਹੋਇਆ।
ਹਾਂ, ਤੇ ਉਹਨਾਂ ਨੇ ਕਿਹਾ ਵੀ ਬਹੁਤ ਭਾਗਾਂ ਸੁਭਾਗਾਂ ਵਾਲੀ ਜੋੜੀ ਆ ਵੀ ਜਿਹੜੇ ਏਦਾਂ ਬੀਬੀ ਜੀ ਨੇ ਆਪ ਜਿਹੜੇ ਉਹਨਾਂ ਦੇ ਕਰਮ ਜੋੜੇ ਆ। ਤੇ ਅਸੀਂ ਵੀ ਉਸ ਚੀਜ਼ ਨੂੰ ਮੰਨਦੇ ਆ ਹਨਾ, ਕਿਉਂਕਿ
ਬਾਕੀ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਦੇਖੋ ਸ਼ਰਧਾ ਭਾਵਨਾ ਦੀ ਗੱਲ ਹੁੰਦੀ ਆ, ਠੀਕ ਆ।
ਹਾਂ
ਸੱਚੀ ਨੀਤ ਦੇ ਨਾਲ ਤੇ ਸੱਚੀ ਸ਼ਰਧਾ ਨਾਲ ਜੇ ਕੋਈ ਕਿਸੇ ਵੀ ਦਰ ਤੇ ਨਾ ਜਾਂਦਾ, ਜਿਵੇਂ ਹੁਣ ਦਰਬਾਰ ਸਾਹਿਬ ਵੀ ਕੈਂਸਰ ਦਾ ਵੀ ਮਤਲਬ ਵੀ ਕੈਂਸਰ ਦੇ ਮਰੀਜ਼ ਵੀ ਕਈ ਠੀਕ ਹੋਏ ਆ, ਇਹੋ ਜਿਹੇ ਮਤਲਬ ਵੀ ਚਮਤਕਾਰ ਵੀ ਹੋਏ ਆ। ਵਾਹਿਗੁਰੂ।
ਬਾਕੀ ਸੱਚੀ ਮਨ
ਉਹ ਗੱਲ ਆ ਵੀ ਸੱਚੀ ਨੀਤ ਤੇ ਸੱਚੀ ਸ਼ਰਧਾ ਦੀ ਗੱਲ ਹੈ ਨਾ। ਜੇਕਰ ਦਿਲ ਦੇ ਵਿੱਚ ਸਵਾਲ ਜਾਂ ਵਹਿਮ ਹੋਊਗਾ ਤਾਂ ਫਿਰ ਉਹ ਗੱਲ ਆ ਵੀ ਉਹ ਨਹੀਂ ਮਤਲਬ ਉਸ ਚੀਜ਼ ਨੂੰ ਪੂਰ ਚੜ੍ਹਦਾ।
ਵੀ ਸਾਨੂੰ ਮੈਂ ਅਚਾਨਕ ਅਚਾਨਕ ਬੈਠੇ ਅਸੀਂ, ਮੈਂ ਕਿਹਾ ਮਹਿਕਦੀਪ ਐਤਕੀ ਮਨਦੀਪ ਆਊਗੀ ਵੀ ਆਪਾਂ ਮਨਦੀਪ ਦਾ ਮੱਥਾ ਟਿਕਾ ਕੇ ਲਿਆਵਾਂਗੇ ਉੱਥੇ ਬੀਬੀ ਵੀਰੋ ਜੀ ਦੇ।
ਹਾਂ
ਏਦਾਂ ਨੀ ਵੀ ਕੋਈ ਵੀ ਸੀਗਾ, ਬਸ ਐਂ ਸੀਗਾ ਵੀ ਚਲੋ ਮੱਥਾ ਟੇਕ ਆਉਂਦੇ ਆ ਵੀ ਹਨਾ, ਵੀ ਮਹਾਰਾਜ ਚਲੋ ਆਪ ਹੀ ਕਰਨ ਕਰਾਉਣ ਵਾਲੇ ਤਾਂ ਮਹਾਰਾਜ ਆ, ਬੰਦਾ ਇੱਕ ਜਰੀਆ ਬਣਦਾ ਹੁੰਦਾ ਹਨਾ, ਵੀ ਚਲੋ ਉੱਥੇ ਮੱਥਾ ਟਿਕਾ ਲਿਆਂਦਾ।
ਹਾਂ
ਤੇ ਮੈਨੂੰ ਲੱਗਦਾ 15 ਕੁ ਦਿਨ ਮਸਾਂ ਹੀ ਹੋਏ ਸੀਗੇ ਮੱਥਾ ਟੇਕ ਕੇ ਆਇਆਂ ਨੂੰ, ਜਦੋਂ ਮਨਦੀਪ ਲਿਆ ਰਿਸ਼ਤੇ ਦੀ ਦੱਸ ਪੈ ਗਈ ਤੇ ਸਾਨੂੰ ਵੀ ਪਰਿਵਾਰ ਵਧੀਆ ਲੱਗਾ ਤੇ ਅਸੀਂ ਰਿਸ਼ਤਾ ਕਰ ਦਿੱਤਾ।
ਹਾਂ
ਬਾਕੀ ਸੰਜੋਗ ਜਿਹੜੇ ਹੁੰਦੇ ਆ ਉਹ ਕਹਿੰਦੇ ਹੁੰਦੇ ਧੁਰੋਂ ਹੀ ਲਿਖਾ ਕੇ ਆਉਂਦਾ ਹੁੰਦਾ ਬੰਦਾ, ਵੀ ਜਦੋਂ ਜਵਾਕ ਜਾਂ ਕੋਈ ਵੀ ਜਿਵੇਂ ਤਕਦੀਰ ਹੈ, ਇਹਦੇ ਸੰਜੋਗ ਰੱਬ ਨੇ ਮਹਾਰਾਜ ਨੇ ਲਿਖੇ ਹੋਏ ਆ ਵੀ ਜਿਹੜਾ ਇਹਦੇ ਕਰਮਾਂ 'ਚ ਇਹਨੂੰ ਮਿਲਣਾ, ਜਿਹੜਾ ਮੇਰੇ ਕਰਮਾਂ 'ਚ ਮੈਨੂੰ ਮਿਲਿਆ ਹਨਾ।
ਉਹ ਆ। ਹੂੰ
ਤੇ ਇਹ ਹੁੰਦਾ ਵੀ ਇੱਕ ਪਰਫੈਕਟ ਜਿਹੜੀ ਜੋੜੀ ਕਹਿ ਸਕਦੇ ਆਪਾਂ ਵੀ ਮਨਦੀਪ ਦੀ ਤੇ ਬਾਈ ਬੇਅੰਤ ਦੀ, ਉਹਨਾਂ ਦੇ ਸੁਭਾਅ ਜਿਵੇਂ ਆ ਦੋਨਾਂ ਦੇ ਸ਼ਾਂਤ।
ਹਾਂ
ਮਨਦੀਪ ਵੀ ਏਦਾਂ ਹੀ ਆ ਵੀ ਸੁਭਾਅ ਦੀ ਥੋੜੀ ਜਿਹੀ ਸ਼ਾਂਤ ਆ ਉਹ, ਵੀ ਮਤਲਬ ਘੱਟ ਬੋਲਦੀ ਚੱਲਦੀ ਆ, ਵੀ ਉਹ ਹੁੰਦਾ ਨਾ ਇੱਕ ਪਰਸਨ ਵੀ ਜੋਬ ਪਰਸਨ ਸੀ ਉਹ, ਵੀ ਉਹਦਾ ਪਰਫੈਕਟ ਮੈਚ ਮਿਲਿਆ। ਤੇ ਬਾਕੀ ਆਪਣਾ ਯਕੀਨ ਹੁੰਦਾ ਹਨਾ। ਤੇ ਜੇਕਰ ਤੁਸੀਂ ਵੀ ਜਾਣਾ ਚਾਹੁੰਦੇ ਹੋ ਤਾਂ ਮਹਿਕਦੀਪ ਨੇ ਤੁਹਾਨੂੰ ਐਡਰੈਸ ਦੱਸਤਾ ਆ, ਤੇ ਜ਼ਰੂਰ ਜਾਓ ਜਿਨ੍ਹਾਂ ਨੂੰ ਵੀ ਲੱਗਦਾ ਵੀ ਉਹਨਾਂ ਨੂੰ ਜਾਣਾ ਚਾਹੀਦਾ ਆ।
ਹੂੰ
ਤੇ ਹੁਣ ਅਸੀਂ ਚੱਲੀਏ ਜੈਤੋ ਤੇ ਦੋ ਚਾਰ ਕੰਮ ਕਰਕੇ।
ਤੇ ਕਰਕੇ ਆਈਏ ਕੰਮ ਤੇ ਫੇਰ ਦੂਜਾ ਆਪਣਾ ਆ ਕੇ ਰੈਸਟ ਹੋਊਗੀ। ਬੜੀ ਉਹਨਾਂ ਦੀਆਂ ਰੋਟੀਆਂ ਇਹ ਚੱਕ ਲਈਆਂ ਜਿਹੜੀਆਂ ਤੂੰ ਲੈ ਗਿਆ ਚੱਕ ਕੇ ਪਾਈਆਂ ਉਹਨਾਂ ਨੂੰ ਸੀ।
ਉਹਨੂੰ ਪਾਈਆਂ ਸੀ। ਲੱਤਾਂ ਘਟਾਉਂਦੀ ਹੈ ਮਾਂ ਤੋਂ। ਤਕਦੀਰ, ਉਹ ਤਕਦੀਰ।
ਤੇ ਮਾਂ ਦੀਆਂ ਵੀ ਘੁੱਟਿਆ ਕਰੂਗੀ ਵੱਡੀ ਹੋ ਕੇ।
ਹੈਂ?
ਮਾਂ ਦੀ ਵੀ ਸੇਵਾ ਕਰਿਆ ਕਰੂਗੀ ਵੱਡੀ ਹੋ ਕੇ।
ਇਹ ਤਾਂ ਜੋ ਤੇਰਾ ਪਤਾ ਨਹੀਂ।
ਇਹ ਜੇ ਚੰਗੇ ਕਰਮ ਕੀਤੇ ਹੋਣਗੇ ਤਾਂ ਹੋ ਜੂਗੀ, ਨਹੀਂ ਤਾਂ ਚਲੋ।
ਤਾਂ ਹੋ ਜੂਗੀ। ਚੱਲ ਕੋਈ ਨਹੀਂ, ਆਪਣਾ ਤਾਂ ਫਰਜ਼ ਹੈ ਨਾ ਇਹਨਾਂ ਨੂੰ
ਹਾਂ, ਜਵਾਕਾਂ ਦੀ ਜਿੰਨੀ ਵਧੀਆ ਵੀ ਵਧੀਆ ਪਰਵਰਿਸ਼ ਕਰਨੀ ਤਾਂ ਆਪਣੇ ਹੱਥ ਵੱਸ ਆ।
ਟੇਕ ਕੇਅਰ ਕਰਨੀ, ਹਾਂ। ਤੇ ਲਓ ਵੀ ਮਿੱਤਰੋ, ਹੁਣ ਆਪਾਂ ਹੋ ਚੁੱਕੇ ਹਾਂ ਜੀ ਵਿਹਲੇ। ਹੁਣ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਹੁਣ ਅਸੀਂ ਪੂਰੇ ਸੁਰਖਰੂ ਹੋ ਗਏ, ਕਿਉਂਕਿ ਸਾਨੂੰ ਇਹ ਸੁੱਖ ਦਾ ਵੀ ਐਂ ਸੀਗਾ ਵੀ ਮਨਦੀਪ ਦੇ ਵਿਆਹ ਜਿੰਨਾ ਹੀ ਸੀਗਾ ਵੀ ਜਿੰਨਾ ਚਿਰ ਇਹ ਵੀ ਸੁੱਖ ਨਹੀਂ ਲਹਿੰਦੀ ਸਾਡੀ, ਹੈ ਨਾ, ਤੇ ਉਦੋਂ ਬਾਅਦ ਅਸੀਂ ਵਿਹਲੇ ਹੋਵਾਂਗੇ।
ਵਿਆਹ ਜਿੰਨਾ ਹੀ ਸੀ ਸਾਨੂੰ।
ਤੇ ਹੁਣ ਜੋਤ ਦਾ ਕਰਾਂਗੇ ਕੋਰਸ ਕੰਟੀਨਿਊ, ਤਕਦੀਰ ਦਾ ਸਕੂਲ ਸਕਾਲ ਪਤਾ ਕਰਦੇ ਹਾਂ ਤੇ ਪਲੇ ਵੇ ਕਰਦੇ ਹਾਂ ਪਤਾ, ਤਾਂ ਕਿ ਥੋੜ੍ਹਾ ਜਿਹਾ ਇਹਦੀ ਵੀ ਇੰਪਰੂਵਮੈਂਟ ਹੋ ਜੂਗੀ ਚਲੋ, ਹੈ ਨਾ, ਕਿਉਂਕਿ ਬੋਲਦੀ ਤਾਂ ਬਹੁਤ ਕੁਛ ਆ, ਪਰ ਚਲੋ ਸਾਨੂੰ ਵੀ ਐਂ ਆ ਵੀ ਬੱਚਿਆਂ 'ਚ ਜਾਣ ਆਉਣ ਲੱਗ ਜੂਗੀ, ਥੋੜ੍ਹਾ ਘੁਲਣ ਮਿਲ।
ਨਹੀਂ, ਮੇਰੇ ਬੱਚੇ ਨੂੰ ਸਕੂਲੇ ਵੀ ਲਾ ਦੇਣਾ ਹੁਣ। ਅੱਜ ਬਾਹਲਾ ਕੁਛ ਬੋਲੀ ਆ ਆਂਟੀ ਹੁਣਾਂ ਦੇ ਵੀ ਸਾਹਮਣੇ।
ਹਾਂ, ਆਂਟੀ ਹੋਰੀ ਵੀ ਹੈਰਾਨ ਹੋ ਗਈਆਂ, ਕਿਉਂਕਿ ਜਦੋਂ ਇਹ ਕਿਸੇ ਦੇ ਸਾਹਮਣੇ ਬੋਲਦੀ ਨਹੀਂ ਤਾਂ ਇੱਦਾਂ ਲੱਗਦਾ ਵੀ ਇਹ ਬੋਲਦੀ ਨਹੀਂ ਹੈਗੀ, ਬਟ ਜਦੋਂ ਇਹ ਫਿਰ ਬੋਲਦੀ ਹੈ ਫਿਰ ਅਗਲਾ ਵੀ ਸੋਚਦਾ ਵੀ ਯਾਰ ਵੀ ਹਾਂ ਠੀਕ ਹੈ ਬੋਲਦੀ ਆ, ਬਹੁਤ ਕੁਛ ਬੋਲੀ ਆਉਂਦੀ ਗੱਡੀ ਦੇ ਵਿੱਚ। ਤੇ ਇਹੋ ਜਿਹੀ ਗੱਲ ਹੈ ਨਹੀਂ, ਬਾਕੀ ਘੁਲਦੀ ਮਿਲਦੀ ਪੂਰਾ, ਪਰ ਸਾਨੂੰ ਥੋੜ੍ਹਾ ਜਿਹਾ ਵੀ ਚਲੋ ਹੋਰ ਹੈ ਨਾ, ਜਿਵੇਂ ਇੱਥੇ ਇਕੱਲੀ ਰਹਿੰਦੀ ਕਰਕੇ ਤੇ ਬੱਚਿਆਂ ਦੇ ਨਾਲ ਘੁਲਣ ਮਿਲ।
ਕੁਛ ਹਰੇਕ ਬੱਚਾ ਡਿਫਰੈਂਸ ਹੁੰਦਾ, ਡਿਫਰੈਂਟ ਹੁੰਦਾ ਵੀ।
ਹਾਂ, ਹਰੇਕ ਬੱਚੇ
ਕਈ ਬੱਚੇ ਚੂਜ਼ੀ ਹੁੰਦੇ ਆ ਵੀ ਸਪੈਸੀਫਿਕ। ਹੁਣ ਕਈ ਵੇਲੇ ਇਹ ਅਨਨੋਨ ਬੰਦਾ ਹੁੰਦਾ ਜਿਹੜਾ ਨੂੰ।
ਹੁਣ ਇਹ ਨਾ ਮੈਂ ਤੁਹਾਨੂੰ ਦੱਸਦਾ ਵੀ ਇੱਕ ਜਿਵੇਂ ਇਹਦੇ ਵਿੱਚ ਨਾ ਇੱਕ ਕਾਰਟੂਨ ਦੇਖਦੀ ਆ, ਉਹਦੇ ਵਿੱਚ ਉਹ ਚੀਜ਼ ਚੰਗੀ ਸਿਖਾਉਂਦੇ ਆ ਉਹ ਰਾਈਮਸ ਦੇ ਵਿੱਚ ਵੀ ਜੇ ਕੋਈ ਤੁਹਾਨੂੰ ਸਟ੍ਰੇਂਜਰ ਆ ਜਿਹੜਾ ਮੰਨ ਲਓ ਲੱਗਦਾ ਤੁਹਾਨੂੰ ਵੀ ਮਤਲਬ ਵੀ ਇੱਦਾਂ ਤੁਹਾਡੇ ਨੇੜੇ ਆਉਂਦਾ ਜਾਂ ਕੁਛ ਵੀ ਤੁਹਾਨੂੰ ਟੱਚ ਕਰਦਾ ਹੈ ਨਾ, ਤਾਂ ਉਹਨੂੰ ਤੁਸੀਂ ਕਹਿਣਾ ਸਟੋਪ ਨੋ। ਉਹ ਗੱਲ ਤਾਂ ਚੀਜ਼ ਚੰਗੀ ਆ ਵੀ ਮੰਨ ਲਓ ਵੀ ਬੱਚਾ ਅਵੇਅਰ ਹੁੰਦਾ ਇਸ ਪ੍ਰਤੀ ਹੈ ਨਾ ਵੀ, ਪਰ ਉਹ ਐਂ ਆ ਵੀ ਹਜੇ ਇਹਨੂੰ ਇਹ ਨਹੀਂ ਪਤਾ ਵੀ ਕੌਣ ਸਟ੍ਰੇਂਜਰ ਆ ਅਤੇ ਕੌਣ ਵੱਖਰਾ ਹੈ ਨਾ।
ਕੌਣ ਸਟ੍ਰੇਂਜਰ ਹੈ ਤੇ ਕੌਣ ਆਪਣਾ। ਪਰ ਉਹਦੇ ਖਿੰਦੇ ਮਾਮੇ ਕੋ ਵਧੀਆ ਜਾਵੜੀ।
ਹਾਂ, ਤੇ ਮਾਮੇ ਕੋਲੇ ਵਧੀਆ ਖੇਡੀ ਗਈ ਆ। ਸੋ ਇੱਦਾਂ ਆ ਵੀ ਸਾਰਾ ਕੁਝ ਹੀ ਚੱਲਦਾ। ਅਤੇ ਹੁਣ ਬਾਕੀ ਹਾਂ ਕਿਹੜਾ ਆਪਣਾ, ਕਿਉਂਕਿ ਇਹ ਤਾਂ ਨਿੱਕਾ ਬੱਚੇ ਨੂੰ ਕੋਈ ਸਮਝ ਨਹੀਂ ਹੁੰਦੀ, ਨਾ ਤੈਨੂੰ ਡਰ ਦਾ ਮਾਹੌਲ ਦਾ ਪਤਾ, ਨਾ ਇਹਨੂੰ ਅਜਨਬੀ ਕੌਣ ਆ।
ਹੌਲੀ ਹੌਲੀ ਇਹਨੂੰ ਵੀ ਪਤਾ ਲੱਗ ਜਾਊਗਾ ਕਿਹੜਾ ਸਟ੍ਰੇਂਜਰ ਆ, ਕਿਹੜਾ ਆਪਣਾ ਆ। ਹਜੇ ਇਹਨੂੰ ਸਮਝ ਨਹੀਂ ਇੰਨੀ, ਅਜੇ ਤਾਂ ਛੋਟੂ ਆ ਇਹ। ਸਮਝਦੀ ਸਾਰੀ ਗੱਲ ਆ। ਵੀ ਅਸੀਂ ਕੁਛ, ਮੈਂ ਇਹਨੂੰ ਕਹਿ ਦਵਾਂ, ਤਕਦੀਰ ਆਪਣੇ ਡਾਈਪਰ ਚੱਕ ਕੇ ਲਿਆ, ਚੱਕ ਕੇ ਲਿਆ ਕੇ ਮੈਨੂੰ ਦਿੰਦੀ ਆ।
ਹਾਂ, ਸਮਝਦੀ ਹਾਂ, ਉਹ ਸਾਰੀਆਂ ਗੱਲਾਂ ਸਮਝਦੀ ਆ। ਤੇ ਬਾਕੀ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਲੌਗ ਕਿੱਦਾਂ ਲੱਗਦੇ ਹਨਾ, ਤੇ ਰੈਸਪੀਆਂ ਨੂੰ ਵੀ ਬਹੁਤ ਪਿਆਰ ਦੇ ਰਹੇ ਹੋ, ਤੇ ਹੋਪ ਸੋ ਆਪਾਂ ਬਹੁਤ ਗਰੋ ਕਰਾਂਗੇ ਉਸ ਚੈਨਲ ਦੇ ਉੱਤੇ ਹਨਾ।
ਤੇ ਰੈਸਪੀਆਂ।
ਤੇ ਹੁਣ ਕੁਛ ਕਰਦੇ ਹਾਂ ਸਰਪ੍ਰਾਈਜ਼ ਵਗੈਰਾ ਰੈਡੀ, ਕਿਉਂਕਿ ਹੁਣ ਥੋੜ੍ਹੇ ਫ੍ਰੀ ਹੋ ਚੁੱਕੇ ਹਾਂ, ਤੇ ਫਿਰ ਮਾਰਦੇ ਗੇੜਾ ਫੇੜਾ ਕਿਤੇ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ, ਕਿਉਂਕਿ ਥੱਕੇ ਬਹੁਤ ਜ਼ਿਆਦਾ ਪਏ, ਮੈਨੂੰ ਵੀ ਨੀਂਦ।
ਥੱਕੇ ਬਹੁਤ ਪਏ ਅੱਜ। ਪਰ ਬੀਬੀ ਮੈਂ ਕਹਿੰਦੀ ਬਹੁਤ ਤਗੜੇ ਸੀ। ਬੀਬੀ ਦੀ ਤਾਂ
ਹਾਂ, ਬੇਅੰਤ ਬਾਈ ਦੀ ਦਾਦੀ ਬਹੁਤ ਜ਼ਿਆਦਾ ਤਗੜੀ ਹੈ ਬਈ।
ਮਿਸਾਲ ਦੇਣ ਵਾਲੀ ਆ।
ਸਾਰੇ ਥੱਕੇ ਸੀ ਵੀ, ਮਤਲਬ ਆਬਵੀਅਸਲੀ ਬੀਬੀ ਵੀ ਥੱਕੇ ਹੋਣਗੇ, ਬਟ ਸਾਡੇ ਬਰਾਬਰ ਜਿਹੜਾ ਮਤਲਬ ਵੀ ਉਹਨਾਂ ਨੇ ਤੁਰ ਕੇ ਸਾਰਾ ਮੱਥਾ ਟੇਕਿਆ ਹਨਾ, ਤੇ ਸਾਡੇ ਬਰਾਬਰ ਤੁਰੇ ਫਿਰੇ ਆ, ਤੇ ਉਹ ਬਹੁਤ ਵੱਡੀ ਗੱਲ ਆ ਵੀ ਇਸ ਉਮਰ ਦੇ ਵਿੱਚ ਜਾ ਕੇ ਵੀ ਤੁਰੇ ਫਿਰਦੇ ਆ।
ਹੌਸਲਾ।
ਸੋ
ਮੇਰੇ ਹਿਸਾਬ ਨਾਲ 80 85 ਉਮਰ ਤਾਂ ਹੋਊਗੀ ਰਾਮ, 85 ਸਾਲ ਤਾਂ ਹੋਊਗੀ।
ਹਾਂ, 85 ਸਾਲ ਤਾਂ ਪਲੱਸ ਆ।
ਵੀ ਮਤਲਬ ਇੰਨੀ ਮਤਲਬ ਏਜ ਦੇ ਵਿੱਚ ਵੀ ਹੌਸਲਾ ਇੰਨਾ ਹੋਣਾ ਬੰਦੇ ਨੂੰ।
ਹਾਂ।
ਮੈਂ ਪੁੱਛਿਆ ਅੱਜ ਬੀਬੀ ਜੀ ਨੂੰ ਜਦੋਂ ਰੋਟੀ ਖਾਂਦੇ ਸੀ ਉੱਧਰ, ਮੈਂ ਕਿਹਾ ਤੁਹਾਨੂੰ ਦੂਰ ਨਹੀਂ ਲੱਗਾ? ਕਹਿੰਦੇ ਨਹੀਂ, ਜਮਾਂ ਹੀ ਨਹੀਂ ਲੱਗਾ।
ਹੂੰ।
ਨਹੀਂ ਤਾਂ ਜਿਹੜਾ ਕੋਈ ਆਉਂਦਾ ਪਹਿਲੀ ਵਾਰੀ ਚਾਈ ਕਹਿੰਦਾ ਵੀ ਬਹੁਤ ਦੂਰ ਸੀਗਾ, ਵੀ ਸਾਨੂੰ ਬਹੁਤ ਦੂਰ ਲੱਗਾ। ਤੇ ਬੀਬੀ ਪਹਿਲੀ ਵਾਰੀ ਆਏ ਸੀ ਇੱਥੇ, ਕਿਉਂਕਿ ਵਿਆਹ ਜਦੋਂ ਮਿਲਣੀ ਕਰਨਾ, ਮਿਲਣੀ ਤੋਂ ਬਾਅਦ ਆਏ ਸੀਗੇ ਲੈਣ।
ਹੂੰ।
ਫਿਰ ਇੱਕ ਪਸ਼ੂ ਡੰਗਰ ਕਰਕੇ ਘਰੇ ਵੀ ਸਰਦਾ ਨਹੀਂ ਹੈਗਾ, ਵੀ ਇੱਕ ਜਣੇ ਨੂੰ ਘਰੇ ਰਹਿਣਾ ਪੈਂਦਾ, ਤੇ ਬਾਈ ਅੱਜ ਵੱਡੇ ਬਾਈ ਘਰ ਸੀਗੇ, ਵੀ ਇੱਕ ਜਣਾ ਘਰੇ ਹੋਣਾ ਜ਼ਰੂਰੀ ਆ। ਤੇ ਮੈਂ ਕਿਹਾ ਬੀਬੀ ਜੀ ਕਿੱਦਾਂ ਦੂਰ ਲੱਗਾ? ਕਹਿੰਦੇ ਨਹੀਂ, ਜਮਾ ਹੀ ਨਹੀਂ ਲੱਗਾ। ਵੀ ਨਹੀਂ ਤਾਂ ਜਿਹੜਾ ਪਹਿਲੀ ਵਾਰੀ ਇੱਥੇ ਆਉਂਦਾ ਆ ਤੇ ਐਂ ਇੱਕ ਵਾਰੀ ਤਾਂ ਐਂ ਕਹਿੰਦਾ ਵੀ ਬਾਹਲੀ ਦੂਰ ਸੀਗੀ, ਜਿਵੇਂ ਮਾਸੀ ਹੁਣਾਂ ਨੇ ਵੀ ਕਿਹਾ ਵੀ ਬਾਹਲੀ ਦੂਰ, ਅਸੀਂ ਤਾਂ ਥੱਕ ਗਏ।
ਇੱਕ ਵਾਰੀ ਕਹਿੰਦਾ ਹੀ ਆ ਦੂਰ। ਹੂੰ।
ਪਰ ਬੀਬੀ ਦਾ ਹੌਸਲਾ ਵੀ ਪੁਰਾਣੀਆਂ ਖੁਰਾਕਾਂ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਆ, ਪਰ ਉਹ ਜਿਹੜੀਆਂ ਕਹਿੰਦੇ ਹੁੰਦੇ ਆ ਰਿਐਲਿਟੀ 'ਚ ਹੁਣ ਦੇਖਿਆ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਦਾ ਮਤਲਬ ਕੀ ਹੁੰਦਾ ਆ। ਮਤਲਬ ਇਹ ਆ ਵੀ ਇਸ ਉਮਰ ਤੱਕ ਜਾ ਕੇ ਵੀ ਪੂਰਾ ਬੁਲੰਦ ਹੌਸਲਾ ਆ, ਵੀ ਤੁਰੇ ਫਿਰੇ ਆ। ਮੰਨ ਕੇ ਚੱਲੋ ਵੀ ਪਾਰਕਿੰਗ 'ਚੋਂ ਉੱਪਰ ਤੱਕ ਜਾਣਾ, ਤੇ ਬੀਬੀ ਜੀ ਨੇ ਇਦਾਂ ਨਹੀਂ ਕਿਹਾ ਵੀ ਮੈਨੂੰ ਕੋਈ ਉਹ ਲਿਆ ਦਿਓ, ਕੋਈ ਵਹੀਕਲ ਲਿਆ ਦਿਓ, ਮੈਂ ਉਹਦੇ ਤੇ ਜਾਊਂਗੀ ਜਾਂ ਕਿਵੇਂ।
ਹੂੰ।
ਖੁੰਡੀ ਦੇ ਨਾਲ ਪੌੜੀਆਂ ਚੜ੍ਹ ਕੇ ਹੈਲਪ ਕੀਤੀ ਮਾਸੜ ਜੀ ਨੇ, ਵਿੱਚ ਦੀ ਮਨਦੀਪ ਫੜ ਲੈਂਦੀ ਸੀ, ਸਾਰੇ ਫੜ ਲੈਂਦੇ ਸੀ, ਵੀ ਫੜ ਕੇ ਚੜਾਉਂਦੇ ਸੀ ਉੱਪਰ। ਪਰ ਇਹ ਸੀਗਾ ਵੀ ਇੱਕ ਟਾਈਮ ਨੂੰ ਸਾਡੇ ਗੋਡਿਆਂ 'ਚ ਦਰਦ ਹੋਣ ਲੱਗ ਪਿਆ, ਪੈਰਾਂ 'ਚ ਦਰਦ ਹੋਣ ਲੱਗ ਪਿਆ ਵੀ ਹਾਏ ਚੜ੍ਹ ਕੇ ਜਾਣਾ। ਤੇ ਪਰ ਬੀਬੀ ਦੇ ਹੌਸਲੇ ਬੁਲੰਦ ਸੀਗੀ, ਵੀ ਇਹੀ ਚੀਜ਼ ਦੇਖ ਕੇ ਵਧੀਆ ਲੱਗਾ ਵੀ ਕੁਛ ਸਿੱਖਣ ਨੂੰ ਹੀ ਮਿਲਦਾ ਬਜ਼ੁਰਗਾਂ ਤੋਂ।
ਚਲੋ ਜੀ, ਮਿਲਦੇ ਆ ਨਵੇਂ ਬਲੌਗ ਦੇ ਨਾਲ। Bye bye, good night.
good.